ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕਾਪਰ ਬਣੇਗਾ ਨਵਾਂ ਗੋਲਡ, MCX ਤੇ ਪਹੁੰਚਿਆ ਆਲ ਟਾਈਮ ਹਾਈ। ਅਜੇ ਕੇਡੀਆ ਬੋਲੇ, ਸੋਨਾ ਚਾਂਦੀ ਛੱਡ ਕੇ ਹੁਣ ਇਸ ਨੂੰ ਖਰੀਦੋ। ਤਾਂਬੇ ਤੇ ਸੋਨੇ ਚਾਂਦੀ ਨੂੰ ਪਿੱਛੇ ਛੱਡਦੇ ਹੋਏ ਮਲਟੀ ਕਮੋਡਿਟੀ ਐਕਸਚੇਂਜ ਤੇ ਨਵਾਂ ਇਤਿਹਾਸ ਰਚਿਆ ਹੈ। ਕਾਪਰ ਫਿਊਚਰਜ਼ ਪਹਿਲੀ ਵਾਰ 972.55 ਰੁਪਏ ਤੇ ਆਲ ਟਾਈਮ ਹਾਈ ਤੇ ਪਹੁੰਚ ਗਏ। ਇਸ ਨੂੰ ਕਮੋਡਿਟੀ ਸਾਈਕਲ ਦੇ ਤੀਜੇ ਅਤੇ ਸਭ ਤੋਂ ਮਜ਼ਬੂਤ ਪੜਾਅ ਦੀ ਸ਼ੁਰੂਆਤ ਮੰਨਿਆ ਜਾ ਰਿਹਾ ਹੈ। ਕੋਵਿਡ-19 ਤੋਂ ਬਾਅਦ ਐਨਰਜੀ ਅਤੇ ਫਿਰ ਪ੍ਰੀਸ਼ੀਅਸ ਮੈਟਲਜ਼ ਨੇ ਤੇਜ਼ੀ ਫੜੀ, ਹੁਣ ਵਾਰੀ ਬੇਸ ਮੈਟਲਜ਼ ਦੀ ਹੈ। ਕਮੋਡਿਟੀ ਐਕਸਪਰਟ ਅਜੇ ਕੇਡੀਆ ਦਾ ਕਹਿਣਾ ਹੈ ਕਿ ਆਉਣ ਵਾਲੇ 2 ਸਾਲਾਂ 'ਚ ਕਾਪਰ ਤੇ ਜ਼ਿੰਕ ਵੀ 25% ਤੱਕ ਰਿਟਰਨ ਦੇ ਸਕਦੇ ਹਨ। ਖਾਸ ਗੱਲ ਇਹ ਹੈ ਕਿ ਤਾਂਬੇ ਦੀ ਮੰਗ ਇਲੈਕਟ੍ਰੋਨਿਕ ਵਾਹਨਾਂ ਤੇ ਰੀਨਿਊਏਬਲ ਐਨਰਜੀ ਤੋਂ ਹੋਰ ਵੀ ਵਧਣ ਵਾਲੀ ਹੈ। ਅਜੇ ਕੇਡੀਆ ਦਾ ਮੰਨਣਾ ਹੈ ਕਿ ਹਰ ਵੱਡੇ ਆਰਥਿਕ ਝਟਕੇ ਤੋਂ ਬਾਅਦ ਕਮੋਡਿਟੀ ਸਾਈਕਲ ਤਿੰਨ ਪੜਾਅ 'ਚ ਚੱਲਦੀ ਹੈ। ਕੋਵਿਡ-19 ਦੇ ਬਾਅਦ ਸਭ ਤੋਂ ਪਹਿਲਾਂ ਐਨਰਜੀ ਸੈਕਟਰ ਵਿੱਚ ਉਛਾਲ ਦੇਖਿਆ ਗਿਆ। ਕੱਚਾ ਤੇਲ 113 ਡਾਲਰ ਪ੍ਰਤੀ ਬੈਰਲ ਤੱਕ ਗਿਆ ਤੇ ਕੁਦਰਤੀ ਗੈਸ 10 ਡਾਲਰ ਤੱਕ ਪਹੁੰਚੀ। ਇਹ ਡਿਮਾਂਡ ਰਿਕਵਰੀ, ਸਪਲਾਈ ਦਿੱਕਤਾਂ ਤੇ ਮਹਿੰਗਾਈ ਦੇ ਦਬਾਅ ਕਾਰਨ ਹੋਇਆ। ਇਸ ਤੋਂ ਬਾਅਦ ਕੀਮਤੀ ਧਾਤਾਂ ਦੀ ਵਾਰੀ ਆਈ। ਅਗਸਤ 2022 ਤੋਂ ਹੁਣ ਤੱਕ ਸੋਨਾ, ਚਾਂਦੀ ਅਤੇ ਪਲਾਟੀਨਮ ਦੀਆਂ ਕੀਮਤਾਂ ਲਗਭਗ ਦੁੱਗਣੀਆਂ ਹੋ ਗਈਆਂ। ਮਹਿੰਗਾਈ ਅਤੇ ਆਰਥਿਕ ਬੇਯਕੀਨੀ ਦੌਰਾਨ ਨਿਵੇਸ਼ਕਾਂ ਨੇ ਸੇਫ ਹੇਵਨ ਅਸੈਟਸ ਵਿੱਚ ਪੈਸਾ ਲਗਾਇਆ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।